ਵੀਰ ਜੀ, ਭਾਜੀ ਕਦੋਂ ਕੁ ਜੀ ਆਉਣਗੇ?
ਕੀਤਾ ਫੋਨ ਉਹਨੇ ਮੈਂ।
ਅੱਛਾ।
ਕਹਿੰਦਾ ਸੀ ਮੈਂ ਆਉਣਾ ਪੰਜਾਂ ਕੁ ਮਿੰਟਾਂ ਤੱਕ ਤੇ ਗੱਡੀ ਲੈ ਆਉਣਾ ਆਪਣੀ, ਉਹਦੇ ਤੇ ਚੱਲ ਜਾਂਗੇ ਕਹਿੰਦਾ।
ਠੀਕ ਆ।
ਰੁਪਿੰਦਰ, ਤੂੰ ਨਾ ਉੱਥੇ ਕੋਈ ਗੱਲ ਕਰੀ, ਆਪੇ ਸਰਪੰਚ ਤੇ ਕਰ ਲੈਣਗੇ ਸਾਰੀ ਗੱਲਬਾਤ ਜੋ ਵੀ।
ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ ਭਾਬੀ, ਮੈਂ ਕੀ ਬੋਲਣਾ ਵਾ, ਕੋਈ ਨਹੀਂ ਆਪੇ ਗੱਲ ਕਰ ਲੈਣੀ ਵੀਰ ਹੋਣਾ ਨੇ।
ਹਰਵਿੰਦਰ।
ਆਜੋ ਸਰਪੰਚ ਸਾਹਿਬ।
ਉਹ ਠੀਕ ਠਾਕ?
ਵਧੀਆ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ।
ਕੁਰਸੀ ਫੜਾ।
ਆ ਜਾਓ ਇੱਥੇ।
ਚਲੀਏ ਫਿਰ?
ਚੱਲਦੇ ਆ, ਕੋਈ ਨਹੀਂ, ਚਾਹ ਘੁੱਟ ਘੁੱਟ ਪੀ ਲਿਆ ਸਰਪੰਚ ਸਾਹਿਬ।
ਉਹ ਨਹੀਂ ਨਹੀਂ ਹਰਵਿੰਦਰ, ਚਾਹ ਨਹੀਂ ਗੀ ਪੀਣੀ, ਬਹਿ ਜਾ ਕੋਲ। ਚਾਹ ਪੀਣ ਲੱਗ ਪਏ ਨਾ ਤੇ ਅਸੀਂ ਲੇਟ ਹੋ ਜਾਣਾ ਵਾ।
ਚਲੋ।
ਆਪਾਂ ਚੱਲਦੇ ਆਂ ਤੇ ਨਾਲੇ ਇੱਕ ਗੱਲ ਦਾ ਹੋਰ ਧਿਆਨ ਰੱਖਣਾ ਵਾ, ਉੱਥੇ ਤੁਸੀਂ ਨਾ ਬਹੁਤੀ ਗੱਲ ਕਰਿਓ, ਠੀਕ ਆ?
ਹਾਂਜੀ। ਠੀਕ ਹੈ, ਠੀਕ।
ਤੁਹਾਡੀਆਂ ਗੱਲਾਂ ਕੀਤੀਆਂ ਚੁਭਣੀਆਂ ਵਾ ਉਹਨਾਂ ਨੂੰ ਫੇਰ।
ਕੋਈ ਨਹੀਂ, ਕੋਈ ਨਹੀਂ।
ਜਿਹੜੀ ਗੱਲ ਕਰਨੀ ਹੋਊਗੀ ਮੈਨੂੰ ਦੱਸ ਦਿਓ, ਮੈਂ ਕਰ ਲੂੰਗਾ ਉੱਥੇ, ਠੀਕ ਆ?
ਆਹ ਨਹੀਂ, ਤੁਸੀਂ ਕਰਨੀ ਆ, ਆਪਾਂ ਨਹੀਂ।
ਬਾਕੀ ਅਸੀਂ ਇਹੋ ਕਹਿਣਾ ਵਾ ਬਹੁਤਾ ਵੀ ਤੁਸੀਂ ਕੁੜੀ ਨੂੰ ਤੰਗ ਪਰੇਸ਼ਾਨ ਨਾ ਕਰੋ, ਵੀ ਇਹਨੂੰ ਵੀ ਅਸੀਂ ਵਸਾਉਣਾ ਵਾ, ਅਸੀਂ ਕੋਈ ਇੱਥੋਂ ਹਨਾ ਪੱਕਾ ਲੈਣ ਥੋੜ੍ਹੀ ਆਏ ਆ।
ਠੀਕ। ਕੋਈ ਗੱਲ।
ਤੇ ਇਹ ਆ ਵੀ ਜਿਹੜੀ ਗੱਲ ਕਰਨੀ ਠਰਮੇ ਨਾਲ ਕਰਨੀ ਬਾਕੀ, ਠੀਕ ਆ?
ਜਿੱਦਾਂ ਤੁਸੀਂ ਕਹੋਗੇ ਉੱਦਾਂ ਕਰ ਲਾਂਗੇ।
ਆਹ ਤੇ ਚਲੋ ਚੱਲੀਏ, ਮੁੜ ਕੇ ਲੇਟ ਹੋ ਜਾਣਾ ਤੁਸੀਂ।
ਚਲੋ ਜੀ, ਚਲੋ।
ਆਹ
ਚਲੋ ਆ ਜਾਓ ਰੁਪਿੰਦਰ।
ਲੱਗਦਾ ਆ ਗਏ ਆ, ਗੇਟ ਖੋਲ ਕੇ ਆਵਾਂ। ਖੋਲਣਾ ਹੀ ਪੈਣਾ।
ਆਇਆ ਨਹੀਂ ਕੋਈ ਅੰਦਰੋਂ ਤਾਂ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਚਲੋ ਲੰਘ ਜਾਓ।
ਬਣਾ।
ਨਾਲ ਸਰਪੰਚ ਨੂੰ ਲੈ ਕੇ ਆਈ ਏ। ਕੋਈ ਗੱਲ ਨਹੀਂ, ਆ ਤੇ ਗਈ ਆ ਨਾ ਤੂੰ, ਤੈਨੂੰ ਤੇ ਮੈਂ ਦੱਸਦੀ ਆ ਹੁਣ। ਉੱਠੋ ਤੁਸੀਂ, ਮੈਂ ਲਿਆਉਂਦੀ ਆ ਪਾਣੀ।
ਨਹੀਂ ਮੰਮੀ ਜੀ, ਬਹਿ ਜਾਓ ਤੁਸੀਂ, ਮੈਂ ਲਿਆਉਂਦੀ ਆ, ਇੱਥੇ ਆ ਜਾਓ।
ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਈ। ਹੋਰ ਸੁਣਾਓ ਭਾਈ, ਠੀਕ ਠਾਕ? ਹਾਂਜੀ ਵਧੀਆ, ਠੀਕ ਠਾਕ। ਤੁਸੀਂ ਸੁਣਾਓ?
ਬਸ ਠੀਕ ਠਾਕ, ਵਧੀਆ।
ਗਏ ਸੀ ਕਿਤੇ?
ਨਹੀਂ, ਇੱਥੇ ਹੀ ਮੈਂ ਤੇ ਲੰਮੇ ਪਿਆ ਸੀ ਅੰਦਰ।
ਠੀਕ ਆ।
ਹਾਂਜੀ। ਫੜੋ ਪਾਣੀ।
ਲਵਲੀ, ਅਸੀਂ ਤੇ ਆਏ ਆ ਤੁਹਾਡੇ ਵੱਲ ਇੱਕ ਕੰਮ।
ਹਾਂਜੀ।
ਜਿਹੜੀਆਂ ਵੀ ਪਿੱਛੇ ਗੱਲਾਂ ਬਾਤਾਂ ਹੋਈਆਂ ਵਾ, ਤੁਹਾਨੂੰ ਵੀ ਪਤਾ ਵੀ ਚੰਗੀਆਂ ਨਹੀਂ ਹੋਈਆਂ। ਅਸੀਂ ਮੰਨਦੇ ਆ ਵੀ ਚਲੋ ਜਿੱਥੇ ਦੋ ਭਾਂਡੇ ਹੁੰਦੇ ਖੜਕਦੇ ਆ, ਪਰ ਇੰਨੀਆਂ ਵੱਧ ਵੱਧ ਕੇ ਗੱਲਾਂ ਕਰਨੀਆਂ ਜਾਂ ਕਿਸੇ ਨੂੰ ਕੋਈ ਮਾੜਾ ਚੰਗਾ ਬੋਲ ਬੋਲਣਾ, ਕਿਸੇ ਨੂੰ ਤਸੀਹਾ ਦੇਣਾ, ਇਹ ਗੱਲਾਂ ਚੰਗੀਆਂ ਤਾਂ ਨਹੀਂ ਨਾ।
ਹਾਂਜੀ। ਉਹ ਭਾਜੀ, ਅਸੀਂ ਤੇ ਕੋਈ ਗੱਲ ਹੀ ਨਹੀਂ ਕੀਤੀ। ਹੁਣ ਤੁਹਾਨੂੰ ਵੀ ਪਤਾ ਵੀ ਘਰਾਂ 'ਚ ਗੱਲਾਂ ਹੁੰਦੀਆਂ ਰਹਿੰਦੀਆਂ। ਇਹ ਤੇ ਐਵੇਂ ਨਿੱਕੀ ਜਿਹੀ ਗੱਲ ਤੋਂ ਤੇ ਚੁੱਕ ਫੋਨ ਲਾ ਦਿੰਦੀ ਆ ਮਗਰ।
ਗੱਲਾਂ ਤੁਹਾਨੂੰ ਵੀ ਪਤਾ ਵੀ ਨਿੱਕੀਆਂ ਨਹੀਂ ਹੈਗੀਆਂ ਤੇ ਮੈਨੂੰ ਵੀ ਪਤਾ, ਇਹ ਗੱਲਾਂ ਲੁਕੀਆਂ ਨਹੀਂ ਹੁਣ। ਇਸ ਕਰਕੇ ਅਸੀਂ ਆਏ
ਗੱਲ ਸਾਰੀ ਨਾ ਏਸੀ ਤੇ ਹੋਈ ਆ। ਜਿੱਦਾਂ ਦਾ ਏਸੀ ਆ ਗਿਆ ਸੀ ਨਾ ਘਰ 'ਚ, ਬਸ ਉਦੋਂ ਦਾ ਪੰਗਾ। ਤੇ ਰੁਪਿੰਦਰ ਕਹਿੰਦੀ ਵੀ ਮੈਂ ਤੁਹਾਨੂੰ ਨਾ ਏਸੀ 'ਚ ਸੌਣ ਦੇਣਾ ਵਾ ਤੇ ਨਾ ਮੈਂ ਘਰ ਦਾ ਕੋਈ ਕੰਮ ਕਰਨਾ ਵਾ। ਤੇ ਮੰਮੀ ਨੇ ਇਸੇ ਗੱਲੋਂ ਮਾੜਾ ਜਿਹਾ ਟੋਕਿਆ ਇਹਨੂੰ ਤੇ ਇਹ ਬੋਲਣ ਲੱਗ ਪਈ ਗਾੜੀ। ਇਹੋ ਹੀ ਗੱਲਬਾਤ ਹੋਈ ਹੈ ਸਾਰੀ। ਮੁੜ ਕੇ ਇਹਨੇ ਪਿੰਡ ਫੋਨ ਕਰਤਾ।
ਭਾਜੀ, ਇਹਨਾਂ ਨੂੰ ਇਹ ਪੁੱਛੋ ਵੀ ਕਿਹੜੇ ਹਾਲ ਨਾਲ ਏਸੀ ਦਿੱਤਾ ਆਪਾਂ ਇਹਨਾਂ ਨੂੰ।
ਲਵਲੀ, ਗੱਲਾਂ ਤੇ ਵੇਖੋ ਜੇ ਅਸੀਂ ਕਰਨ ਲੱਗਾਂਗੇ ਨਾ ਤੇ ਨਾ ਇਹਨਾਂ ਦੀਆਂ ਮੁੱਕਣਾ ਤੇ ਨਾ ਤੁਹਾਡੀਆਂ ਮੁੱਕਣੀਆਂ। ਇਹ ਗੱਲ ਦਾ ਹੱਲ ਕੱਢੋ, ਹੁਣ ਹੱਲ ਕੀ ਕੱਢਣਾ?
ਹੱਲ ਨਿਕਲਿਆ ਹੀ ਆ। ਇਹਨਾਂ ਵੀ ਬਥੇਰੀਆਂ ਵੱਧ ਚੜ੍ਹ ਕੇ ਕੀਤੀਆਂ ਵਾ ਤੇ ਅਸੀਂ ਤੇ ਕੋਈ ਗੱਲ ਹੀ ਨਹੀਂ ਕੀਤੀ। ਦਰਖਾਸਤ ਤੇ ਇਹਨਾਂ ਨੇ ਦਿੱਤੀ ਉੱਥੇ ਜਾ ਕੇ।
ਤੇ ਫਿਰ ਜਦੋਂ ਕੁੜੀ ਨੂੰ ਤੰਗ ਪਰੇਸ਼ਾਨ ਕਰੋਗੇ ਤੇ ਉਹ ਦੱਸੋ ਹੋਰ ਕੀ ਕਰਨ ਫਿਰ?
ਉਹ ਕੁੜੀ ਨੂੰ ਭਾਜੀ ਕੁਛ ਨੀ ਗਾ ਕਿਹਾ। ਤੁਹਾਨੂੰ ਪਤਾ ਫੋਨਾਂ ਤੇ ਝੂਠੀਆਂ ਸੱਚੀਆਂ ਗੱਲਾਂ ਜਾਂਦੀਆਂ ਰਹਿੰਦੀਆਂ ਇੱਕ ਦੂਜੇ ਵੱਲ। ਭਾਜੀ, ਨਾਲੇ ਤਿੰਨੇ ਦੇ ਜੀ ਆ ਘਰ 'ਚ, ਜਾਂ ਤਾਂ ਇਹ ਵੀ ਟੱਬਰ ਬੜਾ ਖੁੱਲ੍ਹਾ ਵਾ ਤੇ ਲੜਦੀਆਂ ਵੀ ਚੰਗੀਆਂ ਲੱਗਦੀਆਂ ਵਾ। ਐਵੇਂ ਨਿੱਕੀ ਨਿੱਕੀ ਗੱਲ ਤੋਂ ਲੜ ਪੈਂਦੀਆਂ ਤੇ ਇਹ ਚੁੱਕ ਮਗਰ ਫੋਨ ਕਰ ਦਿੰਦੀ ਆ। ਬਸ ਇਹੋ ਹੀ ਆ ਗੱਲ, ਹੋਰ ਤੇ ਕੋਈ ਗੱਲ ਹੈ ਨਹੀਂ।
ਸਰਪੰਚ ਸਾਹਿਬ, ਜਦੋਂ ਮੈਂ ਆਇਆ ਨਾ ਇਹਨਾਂ ਦੇ ਘਰ, ਇਹਨਾਂ ਕੁੜੀ ਨੂੰ ਬੰਨਿਆ ਸੀ, ਤੇ ਜੇ ਕੁੜੀ ਕੋਲ ਫੋਨ ਨਾ ਹੁੰਦਾ, ਨਾ ਮੈਨੂੰ ਦੱਸਦੀ, ਤੇ ਕੁੜੀ ਦਾ ਕੀ ਹਾਲ ਹੋਣਾ ਹੈ?
ਨਹੀਂ ਲਵਲੀ, ਇਹ ਤੇ ਗੱਲ ਗਲਤ ਵਾ ਨਾ। ਇਹ ਗੱਲ ਇਹਨਾਂ ਮੈਨੂੰ ਪਹਿਲਾਂ ਵੀ ਦੱਸੀ ਆ। ਫਿਰ ਜੇ ਤੁਸੀਂ ਇਦਾਂ ਦਾ ਵਿਵਹਾਰ ਕਰੋਗੇ ਉਹਦੇ ਨਾਲ ਤੇ ਦੱਸੋ ਹੋਰ ਕੀ ਕਰਨਾ?
ਓਏ ਮੰਮੀ ਤੇ ਗਾੜੀ ਕਿਤੇ ਬੋਲਣੋਂ ਨਹੀਂ ਹਟਦੀ, ਮੈਂ ਤੇ ਬੰਬੀ ਤੇ ਸੀ।
ਤੇ ਫਿਰ ਬੰਤਾ
ਤੇ ਮਾਤਾ ਨੇ ਫਿਰ ਕੀਤਾ ਹੋਊਗਾ ਮਾੜਾ ਮੋਟਾ ਉਜਰ।
ਤੇ ਫਿਰ ਗਲਤ ਗੱਲ ਵਾ ਨਾ।
ਇਹ ਕਾਹਦੀ ਗਲਤ ਗੱਲ ਵਾ? ਇਹ ਬੋਲਣੋਂ ਨਹੀਂ ਹਟਦੀ, ਤੇ ਜੇ ਮੈਂ ਕਿਹਾ ਸੀ ਤੇ ਗਾੜੀਆਂ ਮੇਰੇ ਤੇ ਹੱਥ ਚੁੱਕਣ ਪਈ ਸੀ, ਤੇ ਫਿਰ ਮੈਂ ਤੇ ਕੁਛ ਨਾ ਕੁਛ ਕਰਨਾ ਹੀ ਸੀ।
ਭੈਣ ਜੀ ਵੇਖੋ, ਅਸੀਂ ਆਪਣੇ ਨਿਆਣਿਆਂ ਨੂੰ ਇਹੋ ਜਿਹੇ ਸੰਸਕਾਰ ਨਹੀਂ ਦਿੱਤੇ ਹੈਗੇ ਵੀ ਕਿਸੇ ਦੇ ਹੱਥ ਚੁੱਕਣ। ਨਾਲੇ ਜੇ ਕੋਈ ਇਹੋ ਜਿਹੀ ਗੱਲ ਹੀ ਤੁਸੀਂ ਹੁਣ ਕਹਿਣ ਦੇ ਜੇ, ਤੇ ਪਹਿਲਾਂ ਕਿਉਂ ਨਹੀਂ ਤੁਸੀਂ ਗੱਲਾਂ ਦੱਸੀਆਂ? ਹੁਣ ਅੱਜ ਤੁਸੀਂ ਸਾਨੂੰ ਆਏ ਨੂੰ ਕਹਿਣ ਦੇ ਜੇ।
ਤੇ ਅਸੀਂ ਨਹੀਂ, ਅਸੀਂ ਕੀ ਦੱਸਣਾ ਸੀ? ਕੀ ਅਸੀਂ ਦੱਸਦੇ ਜਦੋਂ ਇਹ ਦੱਸਣ ਨੂੰ ਹੈਗੀ ਸੀ? ਤੇ ਕੋਈ ਗੱਲ ਹੁੰਦੀ ਆ ਤੇ ਚੁੱਕ ਕੇ ਤੇ ਫੋਨ ਲਾ ਦਿੰਦੀ ਆ। ਘਰਾਂ 'ਚ ਤੇ ਸੌ ਹੁੰਦੀਆਂ ਰਹਿੰਦੀਆਂ ਵਾ, ਨਿੱਕੀ ਨਿੱਕੀ ਗੱਲ ਪਿੱਛੇ ਦੱਸਣ ਲੱਗੀ ਆ ਨਾ, ਤੇ ਏਦਾਂ ਨਹੀਂ ਵਸੇਬੇ ਹੁੰਦੇ ਹੈਗੇ।
ਚਲੋ ਮਾਸੀ ਜੀ, ਹੁਣ ਜੋ ਵੀ ਗੱਲਾਂ ਬਾਤਾਂ ਪਿੱਛੇ ਹੋ ਗਈਆਂ ਹੋ ਗਈਆਂ, ਤੇ ਹੁਣ ਤੁਸੀਂ ਦੋਵੇਂ ਜਾਣੀਆਂ ਰਲ ਮਿਲ ਕੇ ਤੇ ਰਿਹਾ ਕਰੋ, ਠੀਕ ਆ।
ਮੈਂ ਤੇ ਰਲ ਮਿਲ ਕੇ ਹੀ ਰਹਿਨੀ ਆ, ਇਹੋ ਹੀ ਕਰਦੀ ਆ ਬਸ। ਆ ਗਵਾਂਢੀਆਂ ਵੱਲ ਵੇਖ ਵੇਖ ਕੇ ਨਾ ਤੇ ਇਹਨੂੰ ਵੀ ਹੁੰਦਾ ਵੀ ਜਿੱਦਾਂ ਉਹਨਾਂ ਦੀ ਨੂੰਹ ਕਰਦੀ ਆ ਨਾ ਤੇ ਉਦਾਂ ਹੀ ਮੈਂ ਕਰਾਂ, ਤੇ ਪਰ ਏਦਾਂ ਚੰਗੇ ਥੋੜੀ ਲੱਗੀਦਾ ਵਾ ਰੋਜ਼ ਦਿਹਾੜੀ ਤਮਾਸ਼ਾ ਲਾਉਂਦੇ।
ਇਹਨੂੰ ਵੀ ਸੋਚਣਾ ਚਾਹੀਦਾ ਨਾ ਥੋੜਾ ਬਹੁਤਾ।
ਨਹੀਂ ਨਹੀਂ, ਇਹ ਵੀ ਹੁਣ ਆਪੇ ਰਲ ਮਿਲ ਕੇ ਰਹੂਗੀ, ਕੋਈ ਗੱਲ ਨਹੀਂ, ਇਸ ਤਰ੍ਹਾਂ ਦੀ ਕਰੂਗੀ ਹੁਣ।
ਚਲੋ ਜੇ ਇਹ ਰਲ ਮਿਲ ਕੇ ਰਹੂਗੀ ਤੇ ਮੈਨੂੰ ਕੀ, ਮੈਂ ਤੇ ਰੋਟੀ ਖਾਣੀ।
ਚੱਲ ਰੁਪਿੰਦਰ, ਅਸੀਂ ਤੇ ਹੁਣ ਇਹੋ ਹੀ ਕਹਿੰਦੇ ਆ ਵੀ ਤੂੰ ਮਾਸੀ ਨਾਲ ਰਲ ਕੇ ਰਹਿ। ਕਸੂਰ ਚੱਲ ਤੇਰਾ ਵੀ ਹੋਊਗਾ ਥੋੜਾ ਬਹੁਤਾ ਜੋ ਉਹਨਾਂ ਦਾ ਹੀ, ਤੇ ਤਾਲੀ ਦੋਵਾਂ ਹੱਥਾਂ ਨਹੀਂ ਵੱਜਦੀ। ਬਾਕੀ ਹੁਣ ਤੁਸੀਂ ਰਲ ਮਿਲ ਕੇ ਰਹੋ ਤੇ ਆਪਣਾ ਵਧੀਆ ਘਰ ਚਲਾਓ।
ਹਾਂਜੀ ਭਾਬੀ ਜੀ, ਤੁਸੀਂ ਜਿੱਦਾਂ ਕਹੋਗੇ ਨਾ ਮੈਂ ਉਦਾਂ ਹੀ ਕਰੂੰਗੀ। ਤੁਹਾਨੂੰ ਅੱਗੇ ਤੋਂ ਇਦਾਂ ਦਾ ਕੋਈ ਮੌਕਾ ਨਹੀਂ ਮਿਲਦਾ ਵੀ।
ਬਾਕੀ ਲਵਲੀ ਵੇਖੋ, ਪੈਲੀ ਬੰਨਾ ਤੁਹਾਡੇ ਕੋਲ ਖੁੱਲਾ ਵਾ, ਹੂੰ ਵਧੀਆ ਆਪਣਾ ਕੰਮ ਕਾਰ ਚਲਾਓ।
ਹਾਂਜੀ।
ਜਿਹੜੇ ਬੀਬੀਆਂ ਦੇ ਕਰਨ ਵਾਲੇ ਕੰਮ ਆ, ਇਹਨਾਂ ਤੇ ਕਰਨੇ ਹੀ ਆ। ਡੰਗਰ ਵੱਛੇ ਦਾ ਕੰਮ ਤੁਸੀਂ ਆਪ ਵੇਖਿਆ ਕਰੋ, ਠੀਕ ਆ? ਘਰਾਂ 'ਚ ਕਈ ਗੱਲਾਂ ਬਾਤਾਂ ਹੋ ਜਾਂਦੀਆਂ, ਇਹਦਾ ਮਤਲਬ ਇਹ ਥੋੜੀ ਵੀ ਅਸੀਂ ਸੁਧਾਰ ਨਹੀਂ ਸਕਦੇ। ਹਰੇਕ ਗੱਲ ਦਾ ਹੱਲ ਹੁੰਦਾ ਵਾ।
ਹਾਂਜੀ।
ਇਹ ਤੇ ਵਿਚਾਰੇ ਮਾਤੜ ਯਾਰ, ਜੇ ਹੁਣ ਤੁਸੀਂ ਕਹੋ ਵੀ ਇਦਾਂ ਦੀਆਂ ਫਰਮਾਇਸ਼ਾਂ ਪੂਰੀਆਂ ਕਰਨ ਤੁਹਾਡੀਆਂ, ਤੇ ਇਹ ਕੰਮ ਵਿਚਾਰੇ ਕਿੱਥੋਂ ਕਰਨਗੇ? ਉਹ ਤੇ ਆਪਣਾ ਗੁਜ਼ਾਰਾ ਪਤਾ ਨਹੀਂ ਕਿੱਦਾਂ ਕਰਨ ਡੇ ਆ। ਤੇ ਚਲੋ ਇਹ ਆ ਵੀ ਗਾਂਹ ਹੁਣ ਵਧੀਆ ਤਰੀਕੇ ਨਾਲ ਆਪਣਾ ਘਰ ਚਲਾਓ ਤੇ ਗਾਂਹ ਸ਼ਿਕਾਇਤ ਨਾ ਕੋਈ ਵੀ ਆਵੇ।
ਚਲੋ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਗਾਂਹ ਨਹੀਂ ਸ਼ਿਕਾਇਤ ਦਾ ਮੌਕਾ ਮਿਲਦਾ ਤੁਹਾਨੂੰ ਕੋਈ ਵੀ। ਰੁਪਿੰਦਰ, ਬਣਾਓ ਫਿਰ ਚਾਹ ਪਾਣੀ।
ਸੰਦੀਪ।
ਹਾਂਜੀ ਮੰਮੀ।
ਕੀ ਕਰਨ ਡਈ ਆ?
ਕੁਝ ਨਹੀਂ, ਭਾਂਡੇ ਸਾਫ਼ ਕਰਕੇ ਹਟੀ।
ਮੈਂ ਜਰਾ ਉਧਰ ਚੱਲੀ, ਪ੍ਰਾਹੁਣੇ ਆ ਗਏ ਨੇ ਝਾਪਦੀ।
ਮੇਰੀ ਗੱਲ ਸੁਣੋ, ਉਧਰ ਨਹੀਂ ਜਾਣਾ ਹੈਗਾ ਆਪਾਂ।
ਕਿਉਂ?
ਤੁਹਾਨੂੰ ਵੀ ਪਤਾ ਵਾ ਮੰਮੀ, ਕੱਲ ਨੂੰ ਕੋਈ ਗੱਲਬਾਤ ਹੋ ਗਈ ਨਾ ਤੇ ਸਾਡਾ ਹੀ ਨਾਂ ਲੱਗਣਾ ਬਾਅਦ ਚ।
ਸਾਡਾ ਕਾਹਦਾ ਨਾਂ ਲੱਗਣਾ, ਉਹਨਾਂ ਦਾ ਘਰ ਦਾ ਮਾਮਲਾ ਵਾ।
ਤੁਹਾਨੂੰ ਵੀ ਪਤਾ ਵਾ, ਜੇ ਮਾੜੀ ਮੋਟੀ ਵੀ ਗੱਲ ਨਿਕਲ ਗਈ ਨਾ ਤੁਹਾਡੇ ਮੂੰਹੋਂ ਤੇ ਚਾਚੀ ਨੇ ਸਾਰੀ ਉਮਰ ਨਹੀਂ ਛੱਡਣਾ ਸਾਨੂੰ।
ਹੂੰ ਉਹ ਸਰਪੰਚ ਆਇਆ ਵਾ ਨਾਲ, ਗੱਲ ਤੇ ਸਰਪੰਚ ਨੇ ਕਰਨੀ ਤੇ ਸਿਰਫ ਲਾਗੇ ਹੀ ਜਾਣਾ ਵਾ।
ਭਾਵੇਂ ਲਾਗੇ ਵੀ ਜਾਣਾ ਵਾ ਨਾ, ਤੁਹਾਨੂੰ ਵੀ ਪਤਾ ਹੁੰਦਾ ਖਡਾਏ ਦਾ ਨਾਂ ਨਹੀਂ ਹੁੰਦਾ, ਰਵਾਏ ਦਾ ਨਾਂ ਹੀ ਹੁੰਦਾ ਵਾ।
ਉਹ ਚੱਲ ਕੋਈ ਗੱਲ ਨਹੀਂ, ਮੈਂ ਤੈਨੂੰ ਜਾਣ ਦੇ ਤੇ ਤੇ ਮੈਂ ਫਿਰ ਜੇ ਤੇ ਚਾਹ ਪਾਣੀ ਬਣਾਉਣਾ ਪਿਆ ਤੇ ਮੈਂ ਤੈਨੂੰ ਆਵਾਜ਼ ਦਿੰਨੀ ਆ।
ਉਹ ਰਹਿਣ ਤੋਂ, ਜਦੋਂ ਮੈਂ ਤੁਹਾਨੂੰ ਮਨਾ ਕਰਨ ਦੀ ਨਹੀਂ ਜਾਣਾ ਤੇ ਕਿਸੇ ਗੱਲੋਂ ਹੀ ਕਹਿਣ ਦੀ ਹੋਊਗੀ।
ਦੀਪ, ਗਵਾਂਢ ਦਾ ਕੰਮ ਵਾ, ਅਜੇ ਕੱਲ ਖੁਦ ਆਪ ਆਖ ਗਈ ਆ ਉਹ। ਜੇ ਨਾ ਆਖ ਕੇ ਜਾਂਦੀ ਤੇ ਅਸੀਂ ਨਾ ਜਾਂਦੇ, ਤੇ ਜੇ ਹੁਣ ਕਹਿ ਕੇ ਗਈ, ਹੁਣ ਸਾਨੂੰ ਜਾਣਾ ਹੀ ਪੈਣਾ ਵਾ ਘੜੀ।
ਮੰਮੀ ਮੇਰੀ ਸੁਣੋ ਗੱਲ, ਜੇ ਤੁਸੀਂ ਜਾਣਾ ਵਾ ਨਾ ਤੇ ਆਪਣੀ ਮਰਜ਼ੀ ਕਰੋ। ਤੇ ਉਹਨਾਂ ਘਰ ਨਾ ਸਰਪੰਚ ਵੀ ਆਇਆ ਹੋਣਾ ਵਾ, ਉਹਨੇ ਕਹਿਣਾ ਵਾ ਚਾਚੀਆਂ ਤਾਈਆਂ ਇੱਕੋ ਜਿਹੀਆਂ ਵਾ। ਜੇ ਕੱਲ ਨੂੰ ਤੁਹਾਡੇ ਮੂੰਹੋਂ ਕੋਈ ਗੱਲ ਨਿਕਲ ਗਈ ਨਾ, ਸਾਰੀ ਉਮਰ ਮਿਹਣੇ ਹੀ ਵੱਜਣੇ ਆ। ਤੇ ਕੱਲ ਨੂੰ ਮੈਨੂੰ ਨਹੀਂ ਕਹਿਣਾ ਕਿ ਸੰਦੀਪ ਤੇਰੀ ਚਾਚੀ ਮੈਨੂੰ ਇਦਾਂ ਕਹਿੰਦੀ ਸੀ।
ਚੱਲ ਸੰਦੀਪ, ਫਿਰ ਮੈਂ ਨਹੀਂ ਜਾਂਦੀ ਹੁਣ, ਜਦੋਂ ਚੱਲ ਜਾਣਗੇ ਨਾ ਪ੍ਰਾਹੁਣੇ ਹੋ ਕੇ ਤੇ ਫਿਰ ਮੈਂ ਬਾਅਦ ਚ ਜਾਵਾਂਗੀ।
ਆਹੋ ਕੋਈ ਗੱਲ ਨਹੀਂ, ਬਾਅਦ ਚ ਪੁੱਛ ਆਇਓ।
ਹਨਾ। ਆਹੋ।
ਤੇ ਜੇ ਤੁਹਾਨੂੰ ਪੁੱਛੂਗੀ ਨਾ ਕਿ ਆਏ ਨਹੀਂ ਸੀ ਤੇ ਬਹਾਨਾ ਲਾ ਦਿਓ ਕੋਈ ਨਾ ਕੋਈ।
ਕੋਈ ਨਾ ਕੋਈ ਬਹਾਨਾ ਮਾਰ ਦੂੰਗੀ ਨਾਲ ਉਹਦੇ।
ਆਹੋ।
ਆਹੋ।
ਚਲੋ ਠੀਕ ਆ, ਵੇਖ ਲਓ ਆਪਣਾ ਕੰਮ।
ਚੱਲ ਠੀਕ ਆ।
ਲਵਲੀ, ਆਈ ਹਾਂ, ਮੇਰੀ ਗੱਲ ਸੁਣੀ।
ਆ ਗਿਆ ਭਾਜੀ।
ਹਰਵਿੰਦਰ, ਮੈਂ ਵੇਖਣ ਡਿਆ ਵਾਂ ਵੀ ਘਰ ਤੇ ਯਾਰ ਵਧੀਆ ਬਣਿਆ ਵਾ, ਚੀਜ਼ਾਂ ਵੀ ਸਾਰੀਆਂ ਪਈਆਂ ਵਾ, ਹਰੇਕ ਚੀਜ਼ ਬਣੀ ਪਈ ਆ, ਤੇ ਕਿਹੜੀ ਗੱਲੋਂ ਤੰਗ ਕਰਦੇ ਕੁੜੀ ਨੂੰ ਇਹਨਾਂ?
ਸਾਨੂੰ ਤੇ ਆਪ ਨਹੀਂ ਪਤਾ ਲੱਗਦਾ ਸਰਪੰਚ ਸਾਹਿਬ, ਮੁੰਡਾ ਤੇ ਠੀਕ ਆ, ਮਾਂ ਹੀ ਥੋੜ੍ਹੀ ਜਿਹੀ ਖਰਾਬੀ ਕਰਦੀ ਆ।
ਉਹ ਨਹੀਂ, ਉਹਦਾ ਸੱਸ ਦਾ ਕਸੂਰ ਲੱਗਦਾ ਮੈਨੂੰ ਵੀ, ਮੁੰਡਾ ਤੇ ਕੋਈ ਗੱਲ ਕਰ ਨਹੀਂ ਰਿਹਾ ਤੇ ਉਹ ਹੀ ਡਈ ਆ ਜਵਾਬ ਜਵੂਬ ਦੇਣ ਵਾਵਾ।
ਨਹੀਂ, ਉਹੀ ਕਰਦੀ ਹੈ ਕਿ ਮੈਂ ਉੱਦਣ ਆਇਆ ਤੇ ਮੈਨੂੰ ਵੀ ਉੱਦਣ ਝੂਠ ਹੀ ਮਾਰੀ ਜਾਵੇ।
ਚੱਲ ਇਹ ਆ ਵੀ ਅਸੀਂ ਵੀ ਆਪਣੀ ਕੁੜੀ ਨੂੰ ਸਮਝਾਉਂਦੇ ਆ, ਜੇ ਮਾੜੀ ਮੋਟੀ ਗੱਲ ਹੋ ਜਾਂਦੀ ਹੈ ਨਾ ਤੇ ਚੱਲ ਜਰ ਕੇ ਖਾਓ ਥੋੜਾ ਬਹੁਤਾ, ਹੈ ਕਿ ਨਹੀਂ?
ਬਿਲਕੁਲ ਠੀਕ।
ਆਹ ਕਿਉਂ ਮੁੜ ਕੇ ਜੇ ਗੱਲਾਂ ਵਧੀਆਂ ਰਹਿਣ ਤੇ ਮੁੜ ਕੇ ਵਧਾਉਣ ਵਾਧਾ ਤੇ ਕੀ ਫਾਇਦਾ ਵਾ ਐਵੇਂ ਮੁੜ ਕੇ ਫਿਰ ਇਧਰੋਂ ਜੀ ਇਕੱਠੇ ਕਰ, ਉਧਰੋਂ ਇਕੱਠੇ ਕਰ ਤੇ ਮੁੜ ਕੇ ਫੈਸਲੇ ਕਰਾਉਂਦੇ ਰਹਿਣਾ।
ਨਹੀਂ ਨਹੀਂ, ਉਹ ਤੇ ਫਿਰ ਕੁੜੀ ਤੇ ਅੱਗੇ ਵੀ ਨਹੀਂ ਸਰਪੰਚ ਸਾਹਿਬ ਕੋਈ ਗੱਲ ਕਰਦੀ, ਉਹ ਤੇ ਹੁਣ ਬਹੁਤਾ ਜ਼ੋਰ ਚੱਲ ਗਿਆ ਸੀ ਤਾਂ ਕਰਕੇ ਕੀਤੀ।
ਆ ਨਹੀਂ ਨਹੀਂ, ਚਲੋ ਜੇ ਜ਼ਿਆਦਾ ਜ਼ੋਰ ਪੈ ਜੇ ਤੇ ਫਿਰ ਚਲੋ ਦੱਸਣਾ ਵੀ ਚਾਹੀਦਾ ਵਾ, ਪਰ ਇਹ ਆ ਵੀ ਮਾੜੀ ਮੋਟੀ ਗੱਲ ਤੇ ਅਸੀਂ ਵੀ ਸਮਝਾਉਣਾ ਕੁੜੀ ਨੂੰ ਵੀ ਕੋਈ ਗੱਲ ਨਹੀਂ ਕਰਨੀ।
ਹਾਂ। ਨਹੀਂ ਨਹੀਂ, ਕੋਈ ਨਹੀਂ, ਜਿੱਦਾਂ ਤੁਸੀਂ ਸਮਝਾ ਦੋਗੇ ਉੱਦਾਂ ਹੀ ਆਪਾਂ ਤੁਹਾਡੇ ਨਾਲ ਹੀ ਹਾਂ।
ਆਹ ਆ ਨਹੀਂ, ਇਹ ਤਾਂ ਗੱਲ ਹੈਗੀ।
ਕੀ ਗੱਲ ਹੋਈ ਆ?
ਵੇ ਗੱਲ ਕੀ ਹੋਣੀ ਆ, ਜਿੱਦਾਂ ਇਹ ਗੱਲਾਂ ਕਰਨ ਡਏ ਆ, ਮੇਰਾ ਤੇ ਜੀ ਕਰਨ ਡਿਆ ਵਾ ਵੀ ਇਹਨੂੰ ਨਾਲ ਹੀ ਘੱਲਾਂ ਫੇਰ।
ਹਾਂ, ਉਹ ਮਾਤਾ, ਪਿੰਡ ਦਾ ਸਰਪੰਚ ਨਾਲ ਆਇਆ ਵਾ, ਤੈਨੂੰ ਮੈਂ ਕੱਲ ਵੀ ਸਮਝਾਇਆ ਸੀ ਵੀ ਉਹਨਾਂ ਪੱਕੇ ਪੈਰੀ ਆਉਣਾ ਵਾ ਹੁਣ, ਤੇ ਤੂੰ ਹਾਂ ਜਿਹੜੀਆਂ ਗੱਲਾਂ ਵਾ ਨਾ ਇਹ ਛੱਡ ਦੇ।
ਜੇ ਸਰਪੰਚ ਨਾਲ ਆਇਆ ਵਾ ਲਵਲੀ ਤੇ ਕੋਈ ਚੱਜ ਦੀ ਗੱਲ ਕਰੇ ਆ ਗੱਲਾਂ।
ਤੇ ਚੱਜ ਦੀਆਂ ਹੀ ਕਰਨ ਦੇ ਆ, ਉਹਨਾਂ ਨੂੰ ਸਾਰਾ ਪਤਾ ਵਾ ਵੀ ਤੁਸੀਂ ਬੰਨਿਆ ਸੀ, ਠੀਕ ਆ ਨਾ?
ਤੇ ਬੰਨਿਆ ਸੀ ਤੇ ਮਾੜਾ ਮੋਟਾ ਜੇ ਉਹ ਛੱਡਣ ਆਏ ਆ, ਉਹ ਧੀ ਵਾਲੇ ਆ, ਉਹਨਾਂ ਨੂੰ ਥੋੜਾ ਸੋਚ ਸਮਝ ਕੇ ਬੋਲਣਾ ਚਾਹੀਦਾ।
ਉਹ ਮੇਰੀ ਗੱਲ ਸੁਣ, ਅੱਗੇ ਤੇ ਤੈਨੂੰ ਕੱਲੀ ਨੂੰ ਖੜਿਆ ਨਾ ਉਹਨਾਂ ਨੇ, ਹੁਣ ਮੈਨੂੰ ਵੀ ਖੜਨਾ ਹੀ ਆ। ਉਹਨੇ ਸਾਰਾ ਕੁਝ ਇੱਥੇ ਵੇਖ ਲਿਆ ਵਾ ਕੀ ਹਿਸਾਬ ਕਿਤਾਬ ਆ, ਠੀਕ ਆ ਨਾ? ਉਹਨੇ ਵੀ ਗਵਾਹੀ ਦੇਣੀ ਉਹ ਜਾ ਕੇ, ਤੇ ਚੁੱਪ ਕਰਕੇ ਤੇ ਬੈਠੀ ਰਹਿ, ਆ ਜੋੜੇ ਤੇਰੇ ਗੜੀ ਹੱਥ।
ਚੱਲ ਤੇਰੇ ਕਹਿਣ ਤੇ ਹੁਣ ਤੇ ਮੈਂ ਚੁੱਪ ਕਰ ਜਾਨੀ ਆ, ਪਰ ਇਹਨੂੰ ਮਗਰੋਂ ਮੈਂ ਦੱਸੂਗੀ ਜਿਹੜੀ ਇਹ ਇਕੱਠੇ ਕਰਕੇ ਲੈ ਕੇ ਆਈ ਆ ਨਾ, ਇਹਨੂੰ ਤੇ ਮੈਂ ਚੰਗੀ ਤਰ੍ਹਾਂ ਹੀ ਇਹਨੂੰ ਵੇਖੀ ਪੜਨੇ ਪਾਉਂਗੀ ਇਹਨੂੰ।
ਉਹ ਭਰਾ ਛੱਡ ਦੇ ਪਹਿਲੀਆਂ ਗੱਲਾਂ ਹੁਣ। ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋ ਗਈ, ਆ ਜਾ, ਉਹਨਾਂ ਨੇ ਕਹਿਣਾ ਪਤਾ ਨਹੀਂ ਕਿਹੜੀ ਸਲਾਹ ਡੈ ਪਏ ਆ ਕਰਨ।
ਸਲਾਹ ਕਰਨ ਡੈ ਪਏ ਆ, ਡਰੀ ਜਾਣਾ ਬਸ ਡਰੀ ਜਾਣਾ।
ਡਰਨ ਵਾਲੀ ਕਿਹੜੀ ਗੱਲ ਵਾ ਦੱਸ ਇਹ ਚ ਭਲਾ? ਰੁਪਿੰਦਰ ਲੈ ਆਉਣੀ ਚਾਹ ਫਿਰ। ਫੜੋ ਭਾਜੀ, ਫੜੋ ਚਾਹ।
ਲੈ ਲਓ ਤੁਸੀਂ ਭਾਈ।
ਹਰਵਿੰਦਰ, ਅਸੀਂ ਚੱਲੀਏ ਜਾ ਕੇ ਨਿਸ਼ਾਨਦੇਹੀ ਵੀ ਕਰਾਉਣੀ ਹੈ।
ਉਹ ਨਹੀਂ ਨਹੀਂ ਭਾਜੀ, ਰੋਟੀ ਖਾ ਕੇ ਜਾਇਓ ਤੁਸੀਂ।
ਉਹ ਨਹੀਂ ਲਵਲੀ, ਫੇਰ ਕਿਤੇ ਆਵਾਂਗੇ, ਕੋਈ ਗੱਲ ਨਹੀਂ। ਹੁਣ ਜਾ ਕੇ ਨਾ ਕੰਮ ਕਰਾਉਣਾ, ਬੰਦੇ ਇਕੱਠੇ ਹੋਏ ਆ ਪਿੰਡ ਵੀ, ਤੇ ਉਹ ਨਿਸ਼ਾਨਦੇਹੀ ਜੀ ਕਰਾਉਣੀ ਤੇ ਮੈਂ ਕਿਹਾ ਉਹ ਕੰਮ ਕਰਾ ਲਈਏ।
ਚਲੋ ਵੇਖ ਲਓ ਫਿਰ।
ਹੈਂ,
ਠੀਕ ਆ।
ਚਲੋ ਚਲੋ।
ਚੱਲੀਏ।
ਠੀਕ ਹੈ ਲਵਲੀ ਫਿਰ।
ਚੰਗਾ ਫਿਰ ਭਾਜੀ।
ਆਇਓ ਕਿਸੇ ਦਿਨ ਮਾਰਿਓ ਪਿੰਡ ਫਿਰ ਹੈ।
ਕੋਈ ਨਹੀਂ, ਮਾਰਾਂਗੇ ਚੱਕਰ ਜ਼ਰੂਰ।
ਠੀਕ ਹੈ ਭਾਜੀ।
ਚੰਗਾ।
ਚੰਗਾ ਜੀ।
ਚੰਗਾ ਫਿਰ ਮਾਸੀ, ਜੇ ਕੋਈ ਗਲਤੀ ਹੋਏ ਤਾਂ ਮਾਫ ਕਰਿਓ। ਇੱਕ ਲੱਗਦਾ ਨਾ ਗੱਲਾਂ ਦਾ, ਫਿਰ ਵੱਧ ਘੱਟ ਗੱਲਾਂ ਮੂੰਹੋਂ ਨਿਕਲ ਜਾਂਦੀਆਂ ਜੀ।
ਚਲੋ ਕੋਈ ਗੱਲ ਨਹੀਂ।
ਚੰਗਾ ਲਵਲੀ।
ਚੰਗਾ।
ਚੰਗਾ ਮਾਸੀ।
ਚੰਗਾ।
ਚੰਗਾ ਭਾਬੀ। ਮਾਤਾ, ਹੁਣ ਨਾ ਕੋਈ ਵੀ ਗੱਲਬਾਤ ਕਰੀ, ਠੀਕ ਆ ਨਾ? ਹੋਰ ਨਾ ਹੋਏ ਵੀ ਉਹ ਚੱਲੇ ਆ ਤੇ ਤੂੰ ਮਗਰੋਂ ਫੇਰ ਛਿੰਝ ਪਾ ਕੇ ਬਹਿ ਜਾਈਂ।
ਰਵਿੰਦਰ, ਮੈਂ ਗੱਡੀ ਮੋੜਨਾ ਤੇ ਕੁੜੀ ਨੂੰ ਸਮਝਾ ਕੇ ਆ ਮਾੜਾ ਜਿਹਾ, ਠੀਕ ਆ?
ਠੀਕ ਹੈ, ਠੀਕ।
ਆਹੋ, ਸਮਝਾ ਉਹਨੂੰ ਮਾੜਾ ਜਿਹਾ।
ਚੱਲ ਠੀਕ ਆ ਰੁਪਿੰਦਰ, ਤੇ ਹੁਣ ਜੋ ਵੀ ਹੋ ਗਈਆਂ ਨਾ ਪਹਿਲਾਂ ਗੱਲਾਂ, ਤੇ ਹੁਣ ਨਾ ਤੂੰ ਕੋਈ ਗੱਲਬਾਤ ਕਰੀ, ਚੰਗਾ?
ਠੀਕ ਆ ਵੀਰ ਜੀ ਫਿਰ। ਹਾਂਜੀ।
ਤੇ ਜੇ ਕੋਈ ਕਰਨਗੇ ਵੀ ਤੇ ਤੂੰ ਕੋਈ ਗੱਲ ਨਹੀਂ ਹੈਂ।
ਨਹੀਂ ਨਹੀਂ ਵੀਰ ਜੀ, ਗੱਲ ਤੇ ਅੱਗੇ ਵੀ ਕੋਈ ਨਹੀਂ ਕੀਤੀ, ਬਸ ਇਹ ਆਪ ਹੀ ਕਰਦੇ ਆ ਸਾਰਾ ਕੁਝ। ਤੇ ਬਾਕੀ ਕੋਈ ਨਹੀਂ, ਜੇ ਹੁਣ ਕਰਨਗੇ ਵੀ ਨਾ ਤੇ ਮੈਂ ਤੁਹਾਨੂੰ ਫੋਨ ਕਰ ਦੂੰਗੀ।
ਆਹੋ ਆਹੋ, ਤੂੰ ਸਾਨੂੰ ਦੱਸੀ ਤੇ ਤੂੰ ਨਾ ਕੋਈ ਬੋਲੀ ਕੋਈ, ਚੰਗਾ?
ਨਹੀਂ ਨਹੀਂ, ਮੈਂ ਨਹੀਂ ਕੁਛ ਵੀ ਕਹਿੰਦੀ।
ਹਾਂ, ਚੱਲ ਠੀਕ ਹੈ।
ਚੰਗਾ ਭਾਬੀ।
ਧਿਆਨ ਰੱਖੀਏ।
ਹਾਂਜੀ, ਜਾ ਕੇ ਫੋਨ ਕਰ ਦਿਓ। ਵਿਚਾਰੇ ਕਿੰਨੇ ਚੰਗੇ ਆ ਨਾ, ਕਿੱਦਾਂ ਮੇਰੇ ਮਗਰ ਮਗਰ ਤੁਰੇ ਫਿਰਨ ਦੇ ਆ। ਰੱਬ ਨਾ ਇਦਾਂ ਦੇ ਭਰਾ ਭਰਜਾਈ ਨਾ ਸਾਰਿਆਂ ਨੂੰ ਹੀ ਦਵੇ। ਚੱਲ ਇਹ ਆ ਵੀ ਜੇ ਹੁਣ ਕੋਈ ਨਿੱਕੀ ਮੋਟੀ ਗੱਲ ਹੋਊਗੀ ਨਾ, ਉਹ ਮੈਂ ਦੱਸਿਆ ਹੀ ਨਹੀਂ ਕਰਨੀ ਇਹਨਾਂ ਨੂੰ। ਪਰ ਕੀ ਕਰਾਂ, ਜਦੋਂ ਫਿਰ ਜ਼ਿਆਦਾ ਹੀ ਤੰਗ ਕਰਦੇ ਆ ਤੇ ਦੱਸਣਾ ਵੀ ਪੈਂਦਾ ਹੀ ਆ। ਵੇਖਾਂ ਭਲਾ ਜਾ ਕੇ ਹੁਣ।
ਚੱਲ ਕੰਮ ਤੇ ਸਾਰਾ ਹੋ ਹੀ ਗਿਆ ਵਾ। ਇਦਾਂ ਕਰਦੀ ਆ, ਕਿੰਨੇ ਦਿਨ ਹੋ ਗਿਆ ਵਾ ਮੰਮੀ ਦਾ ਫੋਨ ਵੀ ਨਹੀਂ ਆਇਆ ਤੇ ਨਾ ਹੀ ਮੈਂ ਕੀਤਾ ਵਾ। ਮੰਮੀ ਨੂੰ ਫੋਨ ਕਰਕੇ ਪੁੱਛਦੀ ਹਾਲ ਚਾਲ। ਸਤਿ ਸ਼੍ਰੀ ਅਕਾਲ ਮੰਮੀ। ਹਾਂਜੀ ਹਾਂਜੀ ਵਧੀਆ, ਤੁਸੀਂ ਸੁਣਾਓ ਕੀ ਕਰਨ ਡੇ? ਠੀਕ ਠੀਕ ਆ। ਹੋਰ ਭਾਬੀ ਠੀਕ ਆ? ਠੀਕ ਠੀਕ ਆ। ਨਹੀਂ ਨਹੀਂ, ਮੈਂ ਵੀ ਠੀਕ ਵਾਂ। ਹਾਂਜੀ ਹਾਂਜੀ, ਅਸੀਂ ਤੇ ਠੀਕ ਹੀ ਆ। ਗਵਾਂਢ ਨਾ ਰਫੜ ਪਿਆ ਵਾ। ਮੰਮੀ ਗੱਲ ਕੀ ਹੋਣੀ ਆ, ਏਸੀ ਤੋਂ ਹੀ ਗੱਲ ਹੋਈ ਆ। ਪਤਾ ਨਹੀਂ ਰੁਪਿੰਦਰ ਨੂੰ ਕੀ ਕਿਹਾ ਵਾ, ਮਾਰਿਆ ਕੁੱਟਿਆ ਵੀ ਆ ਕਿ ਕੀ ਕੀਤਾ ਵਾ। ਉਹ ਤੇ ਚਲ ਗਈ ਪੇਕੇ, ਥਾਣੇ ਤੱਕ ਕੰਮ ਪਹੁੰਚਿਆ ਸੀ। ਚਾਹੀਦਾ ਤੇ ਇਦਾਂ ਹੀ। ਮੈਂ ਤਾਂ ਸਗੋਂ ਕਹਿੰਦੀ ਸੀ ਦੋ ਚਾਰ ਦਿਨ ਹੋਰ ਰੱਖ ਦੇ ਇਹਨੂੰ, ਇਹਨੂੰ ਵੱਜਦੀਆਂ ਚੰਗੀ ਤਰ੍ਹਾਂ ਨਾ ਇਹਨੂੰ ਅਕਲ ਆਉਂਦੀ ਕਿਸੇ ਦੇ ਧੀ ਪੁੱਤ ਨਾਲ ਕਿੱਦਾਂ ਕਰੀਦਾ ਵਾ। ਉਹ ਨਹੀਂ ਨਹੀਂ, ਸੱਦਿਆ ਹੀ ਸਾਨੂੰ ਵੀ, ਅੱਜ ਨਾ ਛੱਡਣ ਆਏ ਸੀ, ਸਰਪੰਚ ਵੀ ਆਇਆ ਸੀ ਨਾਲ, ਤੇ ਮੈਂ ਨਹੀਂ ਜਾਣ ਦਿੱਤਾ ਸੱਸ ਆਪਣੀ ਨੂੰ। ਕੱਲ ਨੂੰ ਮੈਂ ਕਿਹਾ ਕੋਈ ਗੱਲਬਾਤ ਹੋ ਗਈ ਨਾ ਤੇ ਸਾਡਾ ਹੀ ਨਾਂ ਲੱਗਣਾ ਬਾਅਦ ਚ।
ਨਹੀਂ ਨਹੀਂ, ਇਹ ਤੇ ਬੜੀ ਕਾਹਲੀ ਸੀ ਜਾਣ ਨੂੰ। ਮੰਮੀ ਘੱਟ ਇਹ ਵੀ ਨਹੀਂ ਆ, ਚਲਾਕ ਬੜੀ ਇਹ ਵੀ ਆ। ਥੋੜਾ ਜਿਹਾ ਮੈਂ ਨਾ ਨਾ ਡੱਕਾਂ, ਇਹ ਤੇ ਭੱਜ ਭੱਜ ਜਾਵੇ ਉਧਰ। ਇਹ ਦਰਾਣੀ ਜਠਾਣੀ ਨਾ ਦੋਵੇਂ ਇੱਕੋ ਜਿਹੀਆਂ ਵਾ, ਜਿੱਦਾਂ ਉਹ ਕਰਦੀ ਆ ਉਦਾਂ ਹੀ ਇਹ ਕਰਦੀ ਆ। ਪਰ ਨਾ ਰੁਪਿੰਦਰ ਹੀ ਭੋਲੀ ਸੀ, ਮੈਂ ਨਹੀਂ ਇਹਦੀਆਂ ਜਰਦੀ ਹੁੰਨੀ। ਜੇ ਇੱਕ ਸੁਣਾਵੇ ਨਾ, ਅੱਗੇ ਮੈਂ ਚਾਰ ਸੁਣਾਉਣੀ ਇਹਨੂੰ। ਨਹੀਂ ਨਹੀਂ, ਸਿੱਧੀ ਤੇ ਮੈਂ ਚੰਗੀ ਤਰ੍ਹਾਂ ਨਾ ਕਰਕੇ ਰੱਖੀ ਆ। ਨਾਲ ਮੇਰੀ ਗੱਲ ਸੁਣੋ, ਸੋਨੇ ਦੀ ਗੱਲ ਤਾਂ ਨਹੀਂ ਹੋਈ? ਭਾਬੀ ਨੂੰ ਕਿਤੇ ਪਤਾ ਤਾਂ ਨਹੀਂ ਲੱਗਾ? ਚੱਲ ਮੰਮੀ, ਆ ਵੀ ਵਧੀਆ ਗੱਲ ਵਾ, ਤੁਸੀਂ ਨਾ ਜਿਹੜੀ ਵੀ ਗੱਲ ਕਰਦੇ ਨਾ ਸਹੀ ਹੁੰਦੀ ਆ। ਕਿੰਨਾ ਚਿਰ ਹੋ ਗਿਆ ਸੋਨੇ ਨੂੰ, ਨਾ ਤੁਸੀਂ ਇੱਧਰ ਪਤਾ ਲੱਗਣ ਦਿੱਤਾ ਵਾ ਕਿ ਕਿਹਦੇ ਕੋਲ ਵਾ। ਨਹੀਂ ਨਹੀਂ, ਇਹ ਗੱਲ ਨਾ ਕਿਸੇ ਨੂੰ ਪਤਾ ਨਹੀਂ ਲੱਗਣੀ ਚਾਹੀਦੀ ਤੇ ਲੁਕਾ ਕੇ ਹੀ ਰੱਖਿਓ ਸੋਨਾ। ਹਾਂਜੀ ਹਾਂਜੀ। ਮੰਮੀ, ਤੁਸੀਂ ਵੀ ਕਿਸੇ ਦਿਨ ਆਓ ਟਾਈਮ ਕੱਢ ਕੇ, ਮੈਂ ਨਾ ਇੱਕ ਸਕੀਮ ਸੋਚੀ ਆ। ਉਹ ਨਹੀਂ ਨਹੀਂ, ਫੋਨ ਤੇ ਨਹੀਂ ਦੱਸਣੀ ਤੁਹਾਨੂੰ ਮੈਂ, ਇੱਥੇ ਆਓਗੇ ਨਾ ਆਹਮੋ ਸਾਹਮਣੇ ਬਹਿ ਕੇ ਗੱਲ ਕਰਾਂਗੇ। ਚਲੋ ਠੀਕ ਆ, ਤੇ ਟਾਈਮ ਕੱਢ ਕੇ ਆ ਜਾਇਓ। ਠੀਕ ਆ, ਚਲੋ ਠੀਕ ਆ, ਰੱਖਦੀ ਆ ਫਿਰ ਮੈਂ। ਠੀਕ ਆ।